ਬਾਹਰ ਐਕਟਿਵਾ ਅਖੜੀਆਂ ਕਰਨ ਵਾਲੇ ਸਾਵਧਾਨ ਹੋ ਜਾਓ ਕਿਉਂਕਿ ਇੱਕੋ ਹੀ ਝਟਕੇ ਦੇ ਵਿੱਚ ਇੱਕ ਛਾਤਿਰ ਚੋਰ ਦੀ ਕਰਤੂਤ ਸੀ 7ਵੀਂ ਤਸਵੀਰਾਂ ਦੇ ਵਿੱਚ ਕੈਦ ਹੋਈ ਹੈ ਨਾ ਸੀਸੀਟੀਵੀ ਤਸਵੀਰਾਂ ਨੂੰ ਦੇਖ ਕੇ ਤੁਸੀਂ ਵੀ ਸਾਵਧਾਨ ਰਹੋ ਕਿਉਂਕਿ ਤੁਹਾਡੀ ਨਿੱਕੀ ਜਹੀ ਗਲਤੀ ਤੁਹਾਡੇ ਤੇ ਹੀ ਪਾਰੀ ਪੈ ਸਕਦੀ ਹੈ ਸੋ ਸੀਸੀਟੀਵੀ ਤਸਵੀਰਾਂ ਦੇ ਵਿੱਚ ਇਸ ਚੋਰ ਦਾ ਸਾਰਾ ਹੀ ਕਾਰਾ ਕੈਦ ਹੋਇਆ ਕਿ ਕਿੰਜ ਉਸਤੇ ਵੱਲੋਂ ਸ਼ੈਤਾਨੀ ਦੇ ਨਾਲ ਇਸ ਕਟਨਾ ਨੂੰ ਅੰਜਾਮ ਦਿੱਤਾ ਗਿਆ ਦਰਅਸਲ ਪਿੰਡ ਦੇ ਵੱਲੋਂ ਦੱਸਿਆ ਗਿਆ ਕਿ ਉਹ ਰਸਾਨਾ ਦੀ ਤਰ੍ਹਾਂ ਕਰਿਆਨੇ ਦਾ ਸਾਮਾਨ ਖਰੀਦਣ ਦੇ ਲਈ ਆਇਆ ਹੋਇਆ ਸੀ ਤਾਂ ਜਦ ਉਸਨੇ ਆਪਣੀ ਐਕਟੀਵਾ ਖੜੀ ਕਰਕੇ ਕਰਿਆਨੇ ਦਾ ਸਾਮਾਨ ਖਰੀਦਣ ਲੱਗਾ ਤਾਂ ਅੱਖ ਚਪਕਦਿਆਂ ਹੀ ਚੋਰ ਐਕਟੀਵਾ ਲੈ ਕੇ ਰਫੂ ਚੱਕਰ ਹੋ ਜਾਂਦਾ ਜਿਸ ਦੀ ਚੋਰੀ ਕਰਦਿਆਂ ਦੀ ਸਾਰੀ ਫੁਟੇਜ ਸੀ ਟੀਵੀ ਕੈਮਰੇ ਦੇ ਵਿੱਚ ਕੈਦ ਹੋਈ ਹੈ ਉਸ ਦਾ ਚਿਹਰਾ ਵੀ ਇਨਾਂ ਕੈਮਰੇ ਦੇ ਵਿੱਚ ਕੈਦ ਹੋਇਆ ਕਿ ਕਿਸ ਤਰੀਕੇ ਦੇ ਨਾਲ ਉਸਤੇ ਵੱਲੇ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੋ ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਕਿ ਪਹਿਲਾ ਉਸਤੇ ਵੱਲੋਂ ਆਲੇ ਦੋਲੇ ਦੇਖਿਆ ਜਾਂਦਾ ਕਿ ਕੋਈ ਇਸ ਨੂੰ ਦੇਖਤਾ ਨਹੀਂ ਰਿਹਾ ਤਾਂ ਮੌਕਾ ਦੇਖਦਿਆਂ ਹੀ ਐਕਟਿਵਾ ਉੱਥੋਂ ਲੈ ਕੇ ਫਰਾਰ ਹੋ ਗਿਆ ਸੋ ਤਸਵੀਰਾਂ ਸਾਹਮਣੇ ਆਈਆਂ ਨੇ ਭਰੇ ਬਾਜ਼ਾਰ ਤੇ ਵਿੱਚ ਇਸ ਬੇਖੌਫ ਸਾਥਿਰ ਚੋਰ ਦੇ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਕਿ ਇੱਕ ਵਿਅਕਤੀ ਦੀ ਪਲਾਂ ਦੇ ਵਿੱਚ ਹੀ ਐਕਟਿਵਾ ਚੋਰੀ ਕਰਕੇ ਰਫੂ ਚੱਕਰ ਹੋ ਜਾਂਦਾ ਕਿਹਾ ਜਾ ਰਿਹਾ ਹੈ ਕਿ ਰਸਾਨਾ ਦੀ ਤਰ੍ਹਾਂ ਇਹ ਵਿਅਕਤੀ ਸਮਾਨ ਲੈਣ ਬਜ਼ਾਰ ਦੇ ਵਿੱਚ ਆਇਆ ਹੋਇਆ ਸੀ ਤੇ ਦੁਕਾਨ ਦੇ ਬਾਹਰ ਐਕਟਿਵਾ ਖੜੀ ਕੀਤੀ ਹੋਈ ਸੀ ਤੇ ਅਚੇਹੇ ਦੇ ਵਿੱਚ ਇੱਕ ਚੋਰ ਆਉਂਦਾ ਜਿਸ ਨੇ ਪਲਾਂ ਦੇ ਵਿੱਚ ਇਸ ਐਕਟਿਵਾ ਨੂੰ ਚੋਰੀ ਕਰ ਲੇ ਇੱਕ ਵਾਰ ਸੀਸੀਟੀਵੀ ਤਸਵੀਰਾਂ 'ਤੇ ਰੁੱਕਾ ਲੈਂਦੇ ਕਿ ਕਿਵੇਂ ਉਸ ਦੇ ਵੱਲੋਂ ਇਸ ਸਾਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਉਹਨੇ ਵੇਖਿਆ ਕਿ ਹਸਤਾ ਲੱਗਦਾ ਵਾ ਅਸਲ ਇਹ ਕਹਿੰਦਾ ਕਿ ਸਕੂਟੀ ਦੇ ਖੰਬਿਆਈ ਰੇਪ ਤੇ ਲੱਗਦਾ ਆ ਸਾਡੇ ਵੀ ਲੱਗੀ ਰਹਿੰਦੀ ਆ ਆਏ ਹੋਏ ਮੂੰਹ ਤੇ ਕਿ ਆਏ ਬੇਸ ਕਿ ਆਏ ਬੇਸ ਬੋਲੇ ਆ ਗਿਆ ਦੁਕਾਨਵਾਲ ਬਸ ਆਏ ਉਹਨੇ ਵੇਖਿਆ ਕਿ ਹਸਤਾ ਲੱਗੇਦਾ ਵਾ ਅਸਲ ਇਹ ਕਹਿੰਦਾ ਕਿ ਸਕੂਟੀ ਦੇ ਖੰਬਿਆਈ ਰੇਪ ਤੇ ਲੱਗਦਾ ਆ ਹਾਂ ਹਾਂ ਮੇਰੇ ਨਾਲ ਸਰਜੀ ਕੁਲਬੀ ਸਿੰਘ ਜੀ ਕਿੱਥੋਂ ਚੋੜੀ ਹੋਈ ਤੁਹਾਡੀ ਇੱਥੋਂ ਐਸੇ ਮਾਰਕੀਟ ਚੋਂ ਕ੍ਰੈਨ ਦੇ ਮੈਂ ਸਮਾਨ ਲੈਣ ਲਗਾ ਇੱਥੇ ਲਾਈ ਹੈ ਟੁਹਾ ਹਾਂ ਲਾ ਕੇ ਤੇ ਮੈਂ ਅੰਦਰ ਗਿਆ ਮੈਂ ਕਿ ਲੋਕ ਨਹੀਂ ਮਲਾਇਆ ਤੇ ਮੈਂ ਵੀ ਲੱਗਦੇ ਹੈਗਾ ਉਹ ਕਿਹੜੇ ਦੂਰੋਂ ਹਾਂ ਤੇ ਬਸ ਤੇ ਜੋ ਮਦਾਇ ਮੈਂ ਸਮਾਨ ਪੈ ਕਰ ਲਿਆ ਜੋ ਮੈਂ ਪਿਛੇ ਦੇਖਿਆ ਤੇ ਸੁਪੂ ਦਿਖਾਈ ਕੰਪਲੀਟ ਕਰਾਈ ਹੈ ਹੈ ਕੰਪਲੀਟ ਲਿਖਾਇਆ ਤੇ ਦਿਖਿਆ ਮੁੰਡਾ ਉਹ ਜੋ ਤੁਸੀਂ ਵੀਡੀਓ ਵਾੜੀ ਹੋ ਜੋ ਵੀਡੀਓ ਦੇਖਿਆ ਇਸਰ ਪਛਾਣ ਹੈਗੀ ਕੋਣ ਆਉ ਹਾਂ ਪਛਾਣ ਲਾਂਗੇ ਮੈਂ ਤੇ ਉਹ ਪੁਲਸ ਪੁਲਸ ਕੀ ਜਾਂਦੀ ਆਲੋ ਪਸੰਦੀਵੀ ਵੀ ਕੰਪਲੇਂਟ ਲਈ ਹਾਂ ਤੇ ਆਂਦੇ ਜੋ ਕਰਦੇ ਆ ਅੱਛਾ ਹਾਂਜੀ ਕਿ ਕਰਿਆੰਦਿਆਂ ਤੋਂ ਸੌਦਾ ਲੈਣ ਦੇ ਹੀ ਤੇ ਉਹ ਅੰਦਰ ਵਿਛੇ ਤੇ ਚਾਬੀ ਵਿੱਚੇ ਹੀ ਸੀ ਸਾਡੀ ਚਾਬੀ ਵਿੱਚੇ ਚਾਬੀ ਵਿੱਚੇ ਰਹਿਣ ਤੇ ਇਹਨਾਂ ਨੇ ਤੇ ਜਦੋਂ ਸੌਦਾ ਲੈ ਕੇ ਬਾਹਰ ਜਗੇ ਤੇ ਦੀ ਚੋਰੀ ਹੋ ਗਈ ਖੱਟਾ ਪਟਕਾ ਵੱਧਾ ਉਹਨੇ ਸਿਰ ਤੇ ਬੁਖਲ ਜੀ ਮਾਰੀ ਸੀ ਕਲੀਅਰ ਫੋਟੋ ਸੀ ਸੀਮ ਕੈਮਰੇ ਹੀ ਦੇਖ ਲਿਆ ਕਿ ਅਜ ਜਦੋਂ ਕਿਤੇ ਕਾਬੂ ਆ ਕੇ ਦਾ ਫਿਰ ਕਰ ਲਾ ਜੀ ਤਾਂ ਸਰ ਗੁਰਦਾਸਪੁਰ ਦੇ ਵਿੱਚ ਸ਼ਰੇਆ ਮੱਧਾ ਚੋਰੀ ਹੋਈ ਨਾ ਇਹ ਮਾਰਕੀਟ ਦੇ ਵਿੱਚੋਂ ਫੌਨ ਦਾ ਮਾਰਕੀਟ ਦੇ ਵਿੱਚ ਸਰ ਇੰਨੀਆਂ ਦੁਕਾਨਾਂ ਲੱਗ ਕੇ ਇਨ੍ਹਾਂ ਦੇ ਵਿੱਚ ਇਨ੍ਹਾਂ ਦੀ ਵੀ ਗਲਤੀ ਥੋੜੀ ਜਿਹੀ ਚਾਬੀ ਵਿੱਚ ਹੀ ਰਹਿ ਰਹੇ ਸੀ ਚਾਬੀ ਲੱਗੀ ਪਈ ਬੋ ਕਿ ਲੱਗੀ ਫਿਰ ਵੀ ਨਹੀਂ ਪਤਾ ਲੱਗਦਾ ਚਲੋ ਕੋਈ ਨਹੀਂ ਕਰਾਂਗੇ ਕਰਕੇ ਤਾਂ ਕਰਾਂਗੇ